ਅੱਜ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਗੱਲ ਕਰਦੇ ਹਾਂ ਹਲਕਾ ਗੁਰੂ ਹਰਸਹਾਏ ਨਾਲ ਜੁੜੀਆਂ ਉਹਨਾਂ ਮਹਾਨ ਸ਼ਖਸੀਅਤਾਂ ਦੀ, ਜਿਨ੍ਹਾਂ ਕਰਕੇ ਹਲਕੇ ਦਾ ਨਾਮ ਵੀ ਉੱਚਾ ਹੋਇਆ ਤੇ ਕਿੰਨਾ ਕਿੰਨਾ ਨੇ ਮੱਲਾਂ ਮਾਰੀਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਣਾ ਗੁਰਮੀਤ ਸਿੰਘ ਸੋਢੀ ਦੀ। ਰਾਣਾ ਗੁਰਮੀਤ ਸਿੰਘ ਸੋਢੀ ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦੇ ਪਿੰਡ ਮੋਹਨ ਕੇ ਵਤਾੜ ਦੇ ਜੰਮਪਲ ਹਨ, ਜਿਨ੍ਹਾਂ ਨੇ ਲਗਾਤਾਰ ਗੁਰੂ ਹਰਸਹਾਏ ਤੋਂ ਚਾਰ ਵਾਰ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੀ, ਕਾਂਗਰਸ ਵਾਲੇ ਪੱਖੋਂ ਤੇ ਜੇਤੂ ਰਹੇ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ। ਰਾਣਾ ਗੁਰਮੀਤ ਸਿੰਘ ਸੋਢੀ ਦਾ ਗੁਰੂ ਹਰਸਹਾਏ ਦੇ ਹਲਕੇ ਨਾਲ ਡੂੰਘਾ ਸੰਬੰਧ ਹੈ। ਚਾਹੇ ਉਹਨਾਂ ਦੀ ਰਿਹਾਇਸ਼ ਪੰਚਕੂਲਾ ਤੇ ਫਿਰੋਜ਼ਪੁਰ ਹੈ, ਪਰ ਪਿੰਡ ਮੋਹਨ ਕੇ ਵਤਾੜ ਵਿੱਚ ਉਹਨਾਂ ਨੇ ਆਪਣੀ ਰਿਹਾਇਸ਼ ਕੋਠੀ ਰਾਜਗੜ੍ਹ ਬਣਾਈ ਹੋਈ ਹੈ। ਰਾਣਾ ਗੁਰਮੀਤ ਸਿੰਘ ਸੋਢੀ ਗੁਰੂ ਹਰਸਹਾਏ ਤੋਂ ਚਾਰ ਵਾਰ ਜਿੱਤਣ ਤੋਂ ਬਾਅਦ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ ਕਾਂਗਰਸ ਛੱਡ ਕੇ, ਅਤੇ ਉਹਨਾਂ ਨੇ ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਵਿਧਾਨ ਸਭਾ ਚੋਣ ਵੀ ਭਾਜਪਾ ਤੋਂ ਲੜੀ ਪਰ ਹਾਰ ਗਏ। ਉਸ ਤੋਂ ਬਾਅਦ ਰਾਣਾ ਗੁਰਮੀਤ ਸਿੰਘ ਸੋਢੀ ਨੇ ਹਾਲ ਹੀ ਵਿੱਚ ਹੋਈਆਂ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾਈ, ਪਰ ਸ਼ੇਰ ਸਿੰਘ ਘੁਬਾਇਆ ਤੋਂ ਲੋਕ ਸਭਾ ਚੋਣ ਵੀ ਹਾਰ ਗਏ। ਰਾਣਾ ਗੁਰਮੀਤ ਸਿੰਘ ਸੋਢੀ ਦਾ ਹਲਕਾ ਗੁਰੂ ਹਰਸਹਾਏ ਨਾਲ ਡੂੰਘਾ ਸੰਬੰਧ ਹੈ। ਇਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਤਾਂ ਫਿਲਮੀ ਜਗਤ ਅਤੇ ਸੰਗੀਤਕਾਰ ਤੇ ਗਾਇਕ DILKHUSH THIND ਬਾਰੇ। DILKHUSH THIND ਦਾ ਜਨਮ ਚੌਵੀ ਚਾਰ ਉੱਨੀ ਸੌ ਸਤੱਤਰ ਨੂੰ ਸ਼੍ਰੀ ਵਸਾਵਾ ਰਾਮ ਦੇ ਘਰ ਕਛੱਲਿਆ ਦੇਵੀ ਦੇ ਕੁੱਖੋਂ ਪਿੰਡ ਚੱਕ ਮਹੰਤਾ ਵਾਲਾ ਵਿੱਚ ਹੋਇਆ। DILKHUSH THIND ਦੇ ਪਿਛੋਕੜ ਤੇ ਗੱਲ ਕਰਦੇ ਹਾਂ ਤਾਂ ਫਸਟ ਟੀਵੀ ਪ੍ਰੋਗਰਾਮ ਝਿਲਮਿਲ ਤਾਰੇ ਦੇ ਵਿੱਚ DILKHUSH THIND ਨੇ ਆਪਣੀ ਕਿਸਮਤ ਅਜਮਾਈ ਉੱਨੀ ਸੌ ਅਠਾਸੀ ਦੇ ਵਿੱਚ। ਉਸ ਤੋਂ ਬਾਅਦ ਉੱਨੀ ਸੌ ਨੱਬੇ ਦੇ ਵਿੱਚ ਉਹਨਾਂ ਨੇ ਪਹਿਲੀ ਐਲਬਮ ਦੋ ਗੁੱਤਾਂ ਮਾਰਕੀਟ ਦੇ ਵਿੱਚ ਆਈ। ਉਸ ਤੋਂ ਬਾਅਦ ਕਈ ਲਗਾਤਾਰ ਫੇਮਸ ਐਲਬਮਾਂ DILKHUSH THIND ਨੇ ਦਿੱਤੀਆਂ, ਜਿਨ੍ਹਾਂ ਦੇ ਵਿੱਚੋਂ ਮੇਰੀ ਜਾਨ, ਰੱਬ ਤੇ ਮਾਂ, ਪਹਿਲਾ ਤੇ ਆਖਰੀ, ਅੰਮ੍ਰਿਤਸਰ ਲਾਹੌਰ, ਗੁਰਬਾਣੀ, ਸਾਹ ਚੜਿਆ। ਇਸ ਤੋਂ ਇਲਾਵਾ DILKHUSH THIND ਦਾ ਰਿਕਾਰਡਿੰਗ ਸਟੂਡੀਓ ਹੈ ਤੇ DILKHUSH THIND record ਨਾਮ ਦੀ ਮਿਊਜ਼ਿਕ ਕੰਪਨੀ ਵੀ ਹੈ। ਫਿਲਮਾਂ ਦੀ ਗੱਲ ਕਰਦੇ ਤਾਂ DILKHUSH THIND ਦੀਆਂ ਫਿਲਮਾਂ ਦੀ ਗੱਲ ਕਰਦੇ ਤਾਂ ਦੇਸੀ ਮੁੰਡੇ, ਹਾਣੀ ਅਤੇ ਗਦਰ ਫਿਲਮ ਵਿੱਚ DILKHUSH THIND ਨੇ ਚੰਗਾ ਕੰਮ ਕੀਤਾ। ਅੱਜ ਕੱਲ੍ਹ DILKHUSH THIND ਦੀ ਗੱਲ ਕਰਦੇ ਹਾਂ, DILKHUSH THIND Punjab ਛੱਡ ਕੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸੈਟਲ ਤੇ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਉਹਨਾਂ ਨੇ ਆਪਣਾ ਰਿਕਾਰਡਿੰਗ ਸਟੂਡੀਓ ਚਲਾਇਆ ਹੋਇਆ। ਇਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਹਲਕਾ ਗੁਰੂ ਹਰਸਹਾਏ ਦੇ ਨਾਲ ਜੁੜੇ ਹੋਰ ਇੱਕ ਪੰਜਾਬੀ ਲੋਕ ਗਾਇਕ ਦੀ, NAWAB। NAWAB ਦਾ ਸਹੀ ਨਾਮ ਹੈ ਮਨਦੀਪ ਸਿੰਘ ਤੇ NAWAB ਦਾ ਜਨਮ ਜਿਹੜਾ ਹੋਇਆ ਹੈ ਉਹ ਪਿੰਡ ਚੱਕ ਜਮਾਲਗੜ੍ਹ ਹੈ ਤੇ ਉਹਦੇ ਫਾਦਰ ਦਾ ਨਾਮ ਹੈ ਅਮਰੀਕ ਸਿੰਘ ਤੇ ਮਾਤਾ ਦਾ ਨਾਮ ਹੈ ਪਰਮਜੀਤ ਕੌਰ। ਪਿੰਡ ਚੱਕ ਜਮਾਲਗੜ੍ਹ ਪੰਜਕ ਕਿਹਾ ਜਾਂਦਾ। NAWAB ਦੀ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਤਾਂ ਬੀਟੈਕ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ ਕਾਲਜ ਜੀ ਐਨ ਏ ਲੁਧਿਆਣਾ ਤੋਂ। ਦਸਵੀਂ ਉਹਨੇ ਡੀਏਵੀ ਸਕੂਲ ਜਲਾਲਾਬਾਦ ਤੋਂ ਕੀਤੀ ਹੈ ਤੇ NAWAB ਦਾ EXPERTJATT ਦਾ ਗੀਤ ਪਹਿਲੇ ਗੀਤ ਤੋਂ ਹੀ ਮਸ਼ਹੂਰ ਹੋ ਗਿਆ ਸੀ। ਉਸ ਤੋਂ ਬਾਅਦ ਕਈ ਐਲਬਮਾਂ ਜਿਹੜੀਆਂ ਨੇ ਉਹਨੇ ਪੰਜਾਬੀ ਜਗਤ ਨੂੰ ਦਿੱਤੀਆਂ ਨੇ ਤੇ ਪੰਜਾਬੀ ਸੰਗੀਤ ਦੇ ਵਿੱਚ ਵੱਡਾ ਨਾਮ ਹੈ NAWAB ਦਾ। ਇਸੇ ਤਰ੍ਹਾਂ ਹੀ ਹਲਕਾ ਗੁਰੂ ਹਰਸਹਾਏ ਨਾਲ ਜੁੜੇ ਸਾਬਕਾ ਮੰਤਰੀ ਸਰਦਾਰ ਸਜਵਾਰ ਸਿੰਘ ਦੀ ਗੱਲ ਕਰ ਲੈਂਦੇ ਹਾਂ। ਸਰਦਾਰ ਸਜਵਾਰ ਸਿੰਘ ਦਾ ਜੱਦੀ ਪਿੰਡ ਮੇਘਾ ਰਾਏ ਉਤਾੜ ਹੈ। ਰਾਏ ਸਿੱਖ ਬਰਾਦਰੀ ਦਾ ਇੱਕ ਸਿਰਕੱਢ ਆਗੂ ਰਿਹਾ ਸਰਦਾਰ ਸਜਵਾਰ ਸਿੰਘ। ਸਜਵਾਰ ਸਿੰਘ ਮੰਤਰੀ ਵੀ ਰਹੇ ਆ ਤੇ ਹਲਕਾ ਗੁਰੂ ਹਰਸਹਾਏ ਦੇ ਵਿੱਚ ਇਹ ਕਹਿੰਦੇ ਆ ਜ਼ਿਆਦਾਤਰ ਨੌਜਵਾਨਾਂ ਨੂੰ ਜੇਕਰ ਨੌਕਰੀਆਂ ਦਿੱਤੀਆਂ ਤਾਂ ਸਜਵਾਰ ਸਿੰਘ ਦੇ ਲਾਏ ਹੋਏ ਅੱਜ ਵੀ ਲੋਕ ਨੌਕਰੀ ਕਰ ਰਹੇ ਆ। ਸਜਵਾਰ ਸਿੰਘ ਦਾ ਗੂੜਾ ਸਬੰਧ ਜਿਹੜਾ ਹਲਕਾ ਗੁਰੂ ਹਰਸਹਾਏ ਨਾਲ ਰਿਹਾ ਹੈਗਾ। ਇਹ ਸਨ ਹਲਕਾ ਗੁਰੂ ਹਰਸਹਾਏ ਦੀਆਂ ਉਹ ਮਾਨ ਸ਼ਖਸੀਅਤਾਂ। ਅਗਲੇ ਭਾਗ ਦੇ ਵਿੱਚ ਹਲਕਾ ਗੁਰੂ ਹਰਸਹਾਏ ਨਾਲ ਸੰਬੰਧਿਤ ਹੋਰ ਉਹਨਾਂ ਲੋਕਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜਿਹੜੇ ਲੋਕ ਹਲਕਾ ਗੁਰੂ ਹਰਸਹਾਏ ਤੋਂ ਉੱਠ ਕੇ ਗਏ, ਅੱਗੇ ਵਧੇ। ਭਾਗ ਦੂਜੇ ਦੇ ਵਿੱਚ ਤੁਹਾਨੂੰ ਉਸ ਵੀਡੀਓ ਰਾਹੀਂ ਵੀ ਉਹਨਾਂ ਮਾਨ ਸ਼ਖਸੀਅਤਾਂ ਦੇ ਦਰਸ਼ਨ ਕਰਾਉਂਦੇ ਆ।